Fresh Dibi soya. This is the same as from Dibi soya.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਾਨੇ ਪੰਜਾਬ, ਪੰਜਾਬ ਦੀ ਸ਼ਾਨ। ਅੱਜ ਅਸੀਂ ਸ਼ਾਨੇ ਪੰਜਾਬ ਦੇ ਵਿੱਚ ਬੈਠੇ ਹਾਂ, ਜਿਹੜਾ ਕਿ ਫਰਿਜ਼ਨੋ ਦੇ ਵਿੱਚ ਇੱਕੋ ਇੱਕ ਸਟੋਰ, ਗਰੋਸਰੀ ਸਟੋਰ ਸ਼ਾਨੇ ਪੰਜਾਬ, ਜਿੱਥੋਂ ਕਿ ਹਰ ਤਰ੍ਹਾਂ ਦੀ ਇੱਥੋਂ ਤੁਹਾਨੂੰ ਗਰੋਸਰੀ ਮਿਲਦੀ ਏ, ਹਰ ਤਰ੍ਹਾਂ ਦਾ ਚੰਗਾ ਬਣਿਆ ਹੋਇਆ ਤਾਜ਼ਾ ਫੂਡ ਮਿਲਦਾ ਹੈ। ਔਰ ਅੱਜ ਅਸੀਂ ਸਿੰਘ ਸਾਹਿਬਾਨ ਸਰਦਾਰ ਸਤਸਿਮਰਨ ਸਿੰਘ ਜੀ ਖਾਲਸਾ, ਜਿਹੜੇ ਕਿ ਸ੍ਰੀ ਦਰਬਾਰ ਸਾਹਿਬ ਹਮੇਸ਼ਾ ਤੁਸੀਂ ਦਰਸ਼ਨ ਕਰਦੇ ਜੇ, ਇਹ ਸਾਰਾ ਜੱਥਾ ਉਹ ਹੈ ਜਿਨ੍ਹਾਂ ਦੇ ਤੁਸੀਂ ਦਰਸ਼ਨ ਕਰਦੇ ਹੁੰਦੇ ਜੇ ਟੈਲੀਵਿਜ਼ਨ ਤੇ। ਸੋ ਅੱਜ ਇਹ ਜੱਥਾ ਫਰਿਜ਼ਨੋ ਸ਼ਹਿਰ ਵਿੱਚ ਆਇਆ ਹੈ। ਸ਼ਾਨੇ ਪੰਜਾਬ, ਸਾਡੇ ਆ ਬੇਟੇ ਸਤਨਾਮ ਸਿੰਘ ਜੀ ਬੈਠੇ ਨੇ, ਇਹਨਾਂ ਦੇ ਗਰੋਸਰੀ ਸਟੋਰ ਤੇ ਬੈਠ ਕੇ ਬਹੁਤ ਸੋਹਣਾ ਇਹਨਾਂ ਨੇ ਫੂਡ ਤਿਆਰ ਕਰਕੇ ਦਿੱਤਾ ਹੈ। ਛੋਲੇ ਪੂਰੀਆਂ, ਭਟੂਰੇ, ਕਈ ਤਰ੍ਹਾਂ ਦੇ ਇਹਨਾਂ ਨੇ ਖਾਣੇ ਤਿਆਰ ਕਰਕੇ ਦਿੱਤੇ ਨੇ। ਇਹਨਾਂ ਦਾ ਅਸੀਂ ਜਥੇ ਵੱਲੋਂ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਇਸ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇਸੇ ਤਰ੍ਹਾਂ ਜਿਹਨੂੰ ਲੋੜ ਪੈਂਦੀ ਏ ਇਹੋ ਜਿਹੇ ਚੰਗੇ ਫੂਡ ਖਾਣ ਦੀ, ਇਸ ਸਟੋਰ ਤੇ ਪਹੁੰਚੋ ਤੇ ਇਸ ਸਟੋਰ ਤੋਂ ਚੰਗੇ ਤੋਂ ਚੰਗੇ ਖਾਣੇ ਲਵੋ, ਚੰਗੇ ਤੋਂ ਚੰਗਾ ਫੂਡ ਲਵੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।